ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਅੱਜ ਦੇ ਨਵੇਂ ਘੈਂਟ ਜਿਹੇ ਬਲੌਗ ਵਿੱਚ ਗਾਇਜ਼ ਆਪਾਂ ਨੂੰ ਮਿਲ ਗਿਆ ਹੈ ਕੰਮ ਤੇ ਨੂਰ ਆਪਣੇ ਨਾਲ ਕੰਮ ਕਰਨ ਦਾ। ਇੱਥੇ ਧੁੱਪੇ ਬੈਠੇ ਹਾਂ ਤੇ ਮੈਂ ਹਮਾ ਗੱਟੂ ਰੱਖ ਗਿਆ ਇੱਥੇ, ਗੁੱਡੀ ਲੁੱਟਣ ਚਲ ਗਿਆ, ਪੇਚੇ ਪੈ ਜਾਂਦੇ ਸੀ ਮਿੱਤਰੋ। ਉਹ ਵੇਖ ਲਓ ਖਲੋਤਾ। ਆਪਾਂ ਮਿੱਤਰੋ ਗਏ ਨਹੀਂ ਆ ਸਕੂਲੇ ਤੇ ਨੂਰ ਨਾਲ ਚੱਲ ਕੋਈ ਨਹੀਂ, ਮੇਰੀ ਕਾਪੀ ਤੋਂ ਕੰਮ ਕਰ ਲਾ। ਤੇ ਅੱਧਾ ਆਪਾਂ ਕਰ ਲਿਆ, ਅੱਧੇ ਤੇ ਥੋੜਾ ਕੁ ਘੱਟ ਹੀ ਕੀਤਾ ਵਾ ਤੇ ਜਿਹੜਾ ਬਾਕੀ ਆਪਾਂ ਰਹਿੰਦਾ ਵਾ ਉਹ ਆਪਾਂ ਬਾਅਦ 'ਚ ਕਰਾਂਗੇ। ਅੱਜ ਛੁੱਟੀ ਦਾ ਮਿੱਤਰੋ ਪਹਿਲਾ ਦਿਨ ਆ। ਸਾਰੇ ਗੁੱਡੀਆਂ ਗੱਡੇ ਉਡਾਉਂਦੇ, ਹਾਲੇ ਤੇ ਘੱਟ ਹੀ ਉੱਡਣ ਦੀਆਂ ਵਾ ਤੇ ਸ਼ਾਮਾਂ ਨੂੰ ਜ਼ਿਆਦੀਆਂ ਉੱਡਣਗੀਆਂ। ਇੰਨੀਆਂ ਨਹੀਂ ਅੱਜ ਉੱਡਣ ਦੀਆਂ, ਸ਼ਾਮਾਂ ਨੂੰ ਮੇਰੇ ਖਿਆਲ ਨਾਲ ਥੋੜ੍ਹੀਆਂ ਬਹੁਤੀਆਂ ਉੱਡਣਗੀਆਂ। ਮਿੱਤਰੋ ਗੁੱਡੀਆਂ ਗੱਡੀਆਂ ਉੱਡਣ ਡੈ ਪਈਆਂ ਵਾ, ਵਾਹਵਾ ਗੁੱਡੀਆਂ ਉੱਡ ਚੁੱਕੀਆਂ ਹਾਲੇ ਤੱਕ। ਉਡਾਈਆਂ ਵੀ ਬਹੁਤ ਤੇ ਵੱਢੀਆਂ ਵੀ ਬਹੁਤ। ਹਮਾ ਲੁੱਟ ਕੇ ਲਿਆਇਆ, ਆਹ ਖਲੋਤਾ ਇਹ ਲੁੱਟ ਗੈਂਗ। ਮਿੱਤਰੋ ਹਰਮਨ ਨੇ ਲੁੱਟੀਆਂ ਵਾ, ਤਿੰਨ ਗੁੱਡੀਆਂ ਲੁੱਟੀਆਂ ਜੇ ਹਰਮਨ ਨੇ। ਪੱਖੀ ਜਿਹੀ ਲੁੱਟੀ ਜੇ ਬਟਰ ਪੇਪਰ ਦੀ ਵੱਡੀ ਸਾਰੀ, ਤੇ ਇੱਕ ਅੱਖਲ ਗੁੱਡਾ ਲੁੱਟਿਆ ਜੇ ਵੱਡਾ ਸਾਰਾ, ਉਹ ਮਤਲਬ ਕਿ ਦੂਜਾ ਸੀ ਕਾਗਜ਼ੀ ਸੀ। ਤੇ ਇੱਕ ਹੁਣ ਇਹ ਚਿੱਟੀ ਜਿਹੀ ਪੱਖੀ ਜਿਹੀ ਲੁੱਟ ਕੇ ਲਿਆਇਆ ਪਰੀ ਜਿਹੀ। ਤੇ ਮੈਂ ਇੱਕ ਅੱਖਲ ਲੁੱਟਿਆ ਜੇ ਤੇ ਇੱਕ ਪੱਖੀ ਜਿਹੀ ਲੁੱਟੀ ਜੇ ਤੇ ਇੱਕ ਹੋਰ ਪਤਾ ਨਹੀਂ ਕਿਹੜੇ ਸੀ ਯਾਰ, ਪਰੀ ਜਿਹੀ ਲੁੱਟੀ ਜੇ, ਹਾਂ ਪਰੀ ਜਿਹੀ ਲੁੱਟੀ ਜੇ ਇੱਕ। ਅੱਜ ਤੇ ਪਹਿਲਾ ਦਿਨ ਆ, ਫਿਰ ਉੱਡਣੀਆਂ ਹੀ ਆ ਫਿਰ ਗੁੱਡੀਆਂ। ਇਹਨੇ ਦੂਜੇ ਦਿਨ ਕੀ ਹੁੰਦਾ ਵਾ, ਦੂਜਾ ਦਿਨ ਵੀ ਤੁਹਾਨੂੰ ਵਿਖਾਵਾਂਗੇ ਮਿੱਤਰੋ, ਬਣੇ ਰਹੋ ਵਲੌਗ 'ਚ। ਗਾਇਜ਼ ਧੰਨਵਾਦ ਤੁਹਾਡਾ, ਤੁਸੀਂ ਮੇਰੇ 20 subscriber compelete ਕਰਾਏ। ਗਾਇਜ਼ ਮੈਨੂੰ ਖੁਸ਼ੀ ਵੀ ਆ ਇਸ ਗੱਲ ਦੀ ਵੀ ਮੇਰੇ 20 subscriber compelete ਹੋਏ। ਯਾਰ ਮੈਨੂੰ ਥੋੜ੍ਹਾ ਬਹੁਤਾ ਦੁੱਖ ਵੀ ਆ ਯਾਰ ਬਈ 18 ਤੇ ਅੜੇ ਸੀ ਗਾਇਜ਼ ਸਬਸਕ੍ਰਾਈਬਰ ਤੇ ਸਬਸਕ੍ਰਾਈਬ ਦੋ ਵਧੇ ਆ ਵਧੇ। ਤੇ ਗਾਇਜ਼ ਮੇਰੇ 20 subscriber compelete ਹੋਏ ਯਾਰ, ਫਾਈਨਲੀ ਮੇਰੇ 20 subscriber compelete ਹੋ ਗਏ ਯਾਰ, ਅੜੇ ਹੀ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਯਾਰ, ਤੁਸੀਂ ਮੇਰੇ 20 subscriber compelete ਕਰਾਏ। ਇੱਕ ਗੁੱਡਾ ਮਿੱਤਰੋ ਫੇਰ ਚਲ ਗਿਆ ਜੇ, ਉਹ ਚਲ ਗਿਆ ਜੇ ਇੱਕ ਗੁੱਡਾ ਫੇਰ ਮਿੱਤਰੋ ਲੁੱਟ ਲਿਆਂਦਾ। ਹਮਾ ਪਿੱਛੇ ਭੱਜਿਆ ਮੈਂ, ਹਮਾ ਉਧਰ ਖਲੋਤਾ ਸੀ, ਉਧਰ ਗੁੱਡਾ ਵੇਖਣ ਦਿਆ ਸੀ ਤੇ ਕੋਈ ਲੁੱਟ ਕੇ ਵੀ ਲੈ ਗਿਆ, ਬੋ ਵੀ ਲੁੱਟ ਕੇ ਲੈ ਗਿਆ ਵਾ। ਇੱਕ ਉਹ ਵੜ ਗਿਆ ਹੀ ਪੈਲੀ 'ਚ। ਹੈਂ
ਨੀਲੀ ਜਿਹੀ ਪਰੀ ਡਿੱਗੀ ਉੱਥੇ।
ਤੇ ਜਾ ਫੜ ਲਿਆ ਤੇ।
ਆਇਆ ਤੂੰ ਮੇਰੇ ਨਾਲ ਆ।
ਮੈਂ ਨਹੀਂ ਜਾਣਾ ਜੂਣਾ ਭਰਾਵਾ, ਜਾ ਫੜ ਲਿਆ,
ਖੁਸ਼ ਨਸੀਬੀਆਂ।
ਜਾ ਫੜ ਲਿਆ।
ਆ ਜਾ ਵਲੌਗਰ ਸਾਹਿਬ ਇੱਧਰ।
ਵੀਰ ਜੀ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਏ? ਦੂਜਾ ਦਿਨ ਅੱਜ ਛੁੱਟੀ ਦਾ।
ਸਾਈ ਚੈੱਕ ਕਰ ਤੂੰ ਗੁੱਡੀ।
ਤੇਰਾ ਤੇ ਗੁੱਡੀਆਂ ਦਾ ਧਿਆਨ ਆ, ਗੁੱਡੀਆਂ ਲੁੱਟੀ ਜਾਂਦਾ ਸਾਲਾ ਉਦੋਂ ਦੀਆਂ, ਬੜੇ ਚਿਰ ਦੀਆਂ ਵੜਿਆ ਜੇ ਪੈਲੀਆਂ 'ਚ। ਪਿੱਛੇ ਪੈਣ ਦੇ, ਜਾ ਚੱਲ ਜਾ ਉਧਰ ਨੂੰ ਹੋਇਆ ਕਰਾਂ ਗੇੜਾ ਗੁੜਾ। ਹੈਂ
ਕੁੱਖ ਨਹੀਂ
ਯਾਰ ਲੁੱਟ ਲਾ ਦੂਰ ਦਰ ਜਾ ਮਾਮਾ, ਫਿਰ ਗੁੱਡੇ ਆਉਣੇ ਟੱਕੇ ਹੱਥ 'ਚ ਹਨਾ। ਦੋਵੇਂ ਡਿੱਗ ਪਈ ਉਹਨਾਂ ਦੇ। ਆਉਣੀ ਨੀ ਪਵਨ ਆਪਣਾ ਮਿੱਤਰ ਗਿਆ ਵਾ ਮਿੱਤਰੋ, ਵਾਂਡੇ ਗਿਆ, ਤੜਕੇ ਤੜਕੇ ਚਲ ਗਿਆ ਹੈ।
ਤੁਹਾਡੇ ਆ।
ਅੱਛਾ ਚੱਲ ਫਿਰ ਲੈ ਕੇ ਜਾ।
ਦੇਖੋ ਗਾਇਸ।
ਲੈ ਰਵੈੜੀ ਲਾਉਂਦੀ ਲੈ ਜੋੜ ਤੇ ਹੀ, ਜੋੜ ਤੇ ਹੀ ਉਹਨੇ। ਲੈ ਗੁੱਡੀ ਖਿੱਚਣ ਦਾ ਮਿੱਤਰੋ, ਟਾਵਰ ਜੁੜ ਗਿਆ, ਤੁਹਾਨੂੰ ਆਵਾਜ਼ ਸੋਹਣੀ ਗਈ ਹੋਣੀ ਆ। ਪਟਾਕੇ ਪਾ ਤੇ ਹਮਾ ਤੁਹਾਡੀਆਂ ਗੁੱਡੀਆਂ ਨੇ ਪਟਾਕੇ ਪਾ ਤੇ ਪਟਾਕੇ ਉਹਨਾਂ ਨੇ ਪਾਏ, ਬੋਵੀ ਉਹਨਾਂ ਨੇ ਸਾਲਿਆ ਪਾਤੇ ਮਿੱਤਰੋ ਪਟਾਕੇ। ਬੱਤੀ ਚਲ ਗਈ ਆ। ਲੈ ਹਾਲੇ ਵੀ ਧਿਆਨ ਇਹਦਾ ਗੁੱਡੀਆਂ ਲਈ ਏ। ਫਿਰਨ ਦੀਆਂ ਗਾਲਾਂ, ਤੂੰ ਬਹਿ ਜਾ ਹੁਣ, ਮੰਗੀ ਨਾ ਜਾ, ਗੁੱਡੇ ਉਹਨਾਂ ਨੇ ਦੇਣੇ।
ਸਾਈਡ ਹੋਇਆ ਬਲੌਗ। ਇੱਕ ਦੇ ਦੇ, ਇੱਕ ਡੋਰ ਦੇ ਦੇ, ਡੋਰ ਦੇ ਦੇ, ਡੋਰ ਦੇ ਦੇ।
ਲੈ ਲੈ ਸਾਲੀ
ਕੋਨੀ ਫਿਰ ਸਾਡਾ ਪਿੱਛਾ ਲੱਗਾ ਈ।
ਹਾਲੇ ਇਹਦਾ ਗੁੱਡੇ ਵੱਲ ਧਿਆਨ। ਮੰਮਾ ਟਾਵਰ ਸੜਾਤਾ ਜੇ, ਇਹਨੇ ਤਾਂ ਨਹੀਂ ਪਰ ਸੜਾਇਆ
ਉਹ ਮੰਨੇ ਦਾ ਮੁੰਡਾ ਬੜੇ ਗੁੱਡੇ ਫੜਨ ਦਿਆ ਈ।
ਹੈਂ।
ਮੰਨੇ ਦਾ ਮੁੰਡਾ
ਫੜਨੀ ਹੀ ਮੰਮਾ ਉਹਨਾਂ ਦਾ ਆਂਦਾ ਕੋਠੇ ਤੇ ਡੋਰ ਪੈਣੀ, ਕੋਠੇ ਤੇ ਚੜ ਗਿਆ ਜੇ ਤੁਹਾਨੂੰ ਦਿਖਾਵਾਂਗੇ। ਓਏ ਡੋਰ ਦੀ ਵੇਟ ਕਰਨ ਦਾ, ਕਿੱਥੇ ਪੈਣੀ ਡੋਰ, ਪੇਚੇ ਲੱਗਣ ਦੇ ਆ। ਓ ਜੀ ਪੇਚੇ ਲੱਗਣ ਦੇ।
ਇਹਨੇ ਜਦੋਂ ਛਾਲ ਮਾਰੀ ਨਾ,
ਲੈ ਖਿੱਚ ਲਈ ਹਨਾ, ਖਿੱਚਣੀ ਡੋਰ
ਆਓ ਇਹ ਪਿੱਛੋਂ ਡਾਉਣ ਵਾਲ
ਚੈੱਕ ਕਰ।
ਹੱਥ ਆ ਗਈ ਨੀ ਡੋਰ। ਇਹ ਅੱਧੇ ਜਿਹੜੇ ਹਿਸਾਬ ਨਾਲ ਖੈਂਚੀਆਂ ਮਾਰਦਾ, ਇਹਨੇ ਫੇਰ ਦੇਣੀ ਖੈਂਚ ਕੇ ਅਸੀਂ।
ਆਈ ਬੋ ਨਾ ਵਾ ਲੁੱਟ ਲਿਆਈ ਪੈਲੀਆਂ ਜਾ ਕੇ। ਹੈਗਾ ਤੇ ਆ ਨੀ ਕੋਈ ਅੱਗੇ ਟਾਵਰ ਸੜੇ ਨਾ ਤੇਰਾ ਲੱਗ ਜਾਣਾ। ਜਾਈ ਨਾ ਹੁਣ ਮੰਮਾ ਇੱਧਰ ਕਿੱਧਰ ਵੜੀ ਜਾਂਦਾ ਵਾ,
ਓਏ ਉਹ ਪਰੀ ਜੀ ਤੇ ਉਹ ਡਾਉਂਦੇ ਆ।
ਕੀ ਕਰੀਏ? ਉਹ ਡਿੱਗ ਪਈ। ਅੰਕਲ ਜਾਣਦੇ ਆ ਜੀ ਉੱਧਰ ਜਿੱਧਰ ਟਾਵਰ ਛੜੇ ਆ। ਸਾਡੀ ਵੀ ਚਲ ਗਈ ਆ। ਵੇਖਣ ਦੇ ਅੰਕਲ ਹੁਣ।
ਆਪਣੇ ਤੇ ਇਨਵਰਟਰ ਆ, ਆਪਣੇ ਨੂੰ ਕੀ ਟੈਨਸ਼ਨ।
ਆਹੋ ਆਪਾਂ ਨੂੰ ਕੀ ਚੱਕਰ ਵੈਸੇ ਓਦਾਂ ਦੱਸਣ ਦੇ, ਭਾਵੇਂ ਆਵੇ ਨਾ ਛੇਤੀ ਮਾਮਾ। ਅੰਕਲ ਖਲੋ ਗਿਆ ਹੀ ਜਾਂਦਾ ਪੈਲੀ ਜਣਾ ਹੁਣ ਕੋਈ ਵੜੇ ਸੋਚਦਾ ਹੀ ਹੋਊਗਾ।
ਫੇਰ ਗੋਰੀਏ ਉਹ ਚੋਲੀ ਦੀ ਸਾਨੂੰ ਫੇਰ ਗੋਰੀਏ।
ਖਲੋ ਗਿਆ ਹੀ ਹੁਣ ਨਾ ਜਾਈ। ਉਹ ਚੱਲੇ, ਉਹ ਗੁੱਡਾ ਗਿਆ ਹੀ ਮੈਂ ਜਾ ਵੇਖ ਕੇ ਆ। ਵੇਖਦੇ ਆ ਲੁੱਟਿਆ ਜਾਂਦਾ ਪਵਨ ਘਰੇ ਹੀ। ਅਰਸ਼ ਨੇ ਮਿੱਤਰੋ ਫੜ ਲਈ ਗੁੱਡੀ, ਆ ਗਈ ਲੈ ਬੱਤੀ। ਅਰਸ਼ ਨੇ ਫੜ ਲਈ ਗੁੱਡੀ ਤੇ ਫੇਰ ਕੱਚਾ ਜਿਹਾ ਹੋ ਗਿਆ, ਆ ਗਿਆ ਜੇ। ਇੱਥੇ ਨੀ ਉਹ ਪਾਣੀ ਪੂਣੀ ਡੋਰ, ਇੱਥੇ ਨੀ ਪਾਣੀ ਡੋਰ ਮੰਮਾ, ਜਿਹੜੇ ਮੈਨੂੰ ਚਾਲੇ ਲੱਗਦੇ ਆ।
ਅੰਕਲ ਲਾਗੇ ਗਿਆ ਟਾਵਰ ਦੇ ਤੇ ਬੱਤੀ ਆ ਗਈ। ਲੈ ਬੱਤੀ ਆ ਗਈ ਮੇਰੇ ਸਿੰਘੋ ਕਹਿੰਦੇ। ਅੰਕਲ ਲਾਗੇ ਗਿਆ ਤੇ ਬੱਤੀ ਆ ਗਈ ਮੇਰੇ ਸਿੰਘੋ। ਗੁੱਡੀ ਲੁੱਟੀ ਏ ਮਿੱਤਰੋ, ਅਰਸ਼ ਨੇ ਆੜੀ ਗੁੱਡੀ ਲੁੱਟੀ ਏ। ਵਧਾਉਣ ਬੰਟੀ ਭਰਾ ਦੇ ਆ ਆਪਣਾ ਪਾਈ ਜਾਂਦੇ ਮਿੱਤਰੋ ਥੱਲੇ। ਸਟਾਲੇ 'ਚ ਗੁੱਡਾ ਲੈਣ ਗਿਆ, ਬੜੀ ਦੂਰ ਡਿੱਗਾ ਇਹ ਗੁੱਡਾ। ਉਹ ਚਲ ਗਿਆ ਜੇ ਮਿੱਤਰੋ, ਖਲੋ ਗਿਆ ਜੇ।
ਕਣਕ ਚ ਪਿਆ ਈ, ਕਣਕ ਚ।
ਮੈਂ ਉਦਾਂ ਦੱਸਤਾ ਤੇ
ਕਣਕ ਚ ਲੈ ਆ, ਲੈ ਆ।
ਉਹ ਲੈ ਅੱਦੂ ਭੱਦੂ ਏ ਭੈਣ ਪਿੱਛੇ ਭੱਜਾ ਜਾਂਦਾ ਈ। ਉਹ ਹੀ ਆ ਗਿਆ। ਉਹ ਕੱਚਾ ਜਿਹਾ ਹੋ ਗਿਆ ਮੰਮਾ ਫੇਰ ਨਾ ਕੱਚਾ ਜਾਣਾ ਹੋਇਆ ਕਰ ਮੈਂ ਦੋ।
ਬੜਾ ਲੱਗਦਾ ਈ।
ਉਹ ਜਾ ਲੈ ਆਇਆ। ਅੰਕਲ ਬੈਠਾ ਅੱਗੇ। ਅੱਦੂ ਭੱਦੂ ਚੜ ਗਿਆ ਜੇ, ਤਰਲੇ ਤਰਲੇ ਮਾਰਨ ਦਿਆ ਜੇ ਅੰਕਲ ਦੇ। ਨਹੀਂ ਉਹਨੇ ਜਾਣ ਨਹੀਂ ਦੇਣਾ। ਅੱਦੂ ਭੱਦੂ ਚਲ ਗਿਆ ਈ।
ਉਹ ਜਾਣ ਨਹੀਂ ਦਿੰਦੇ।
ਅੱਦੂ ਭੱਦੂ ਚਲ ਗਿਆ ਈ।
ਤੂੰ ਵੇਖਣ ਚੱਲ।
ਨਾ ਇੱਕ ਹੋਰ ਗੁੱਡੀ ਆ ਗਈ ਜੇ ਤੇ ਫੇਰ ਚਲ ਗਿਆ ਜੇ। ਆਈ ਇੱਕ ਆ ਗਿਆ। ਕਿਵੇਂ ਆ ਸਿੰਘ? ਲਓ ਵੀ ਭੱਜ ਗਿਆ ਓਏ। ਆ ਹੀ ਆ ਗਿਆ ਓਏ। ਬਹੁਤ ਕੁੱਤਾ ਮੈਨੂੰ ਲੁੱਟ ਲੈਣਾ ਏ। ਹਮ ਮੇਰੇ ਹੱਥ ਆ ਜਾਣਾ, ਹੰਮੇ ਨੇ ਲੁੱਟ ਲੈਣਾ ਇੱਕ ਮਿੱਤਰੋ। ਫੇਰ ਗੁੱਡੀ ਲੁੱਟ ਲਈ ਏ। ਉਹ ਅੜ ਗਿਆ ਹੀ ਨਹੀਂ, ਬਚ ਗਿਆ ਈ ਓਏ। ਕਿਸਮਤ ਹੰਮੇ ਦੀ ਖੁੱਲੀ ਆ, ਲੁੱਟ ਲਿਆਂਦਾ ਈ ਇੱਕ ਫੇਰ। ਰੱਖਤਾ ਮਾਂ ਡਿੱਗ ਪਿਆ ਈ ਉਹ ਤੇ ਲੈ ਉਹ ਡਿੱਗ ਪਿਆ ਜੇ। ਓਏ ਆ ਚਿੱਕੜ ਚਿੱਕੜ ਹੋ ਗਿਆ ਈ। ਵਿਖਾਵਾਂਗੇ ਗਾਇਸ ਤੁਹਾਨੂੰ। ਗੁੱਡੇ ਦੇ ਲਾਲਚ 'ਚ ਫੇਰ ਭੱਜ ਗਿਆ ਸੀ ਗੁੱਡਾ, ਵਾਈ ਹੋ ਗਿਆ ਸੀ ਇੱਕ ਹੋਰ, ਫੇਰ ਭੱਜ ਗਿਆ ਸੀ ਤੇ ਉਹ ਡਿੱਗ ਪਿਆ ਜੇ। ਲੁੱਟ ਕੇ ਤੇ ਉੱਥੇ ਸੁੱਟਤਾ ਹੋਣਾ ਉੱਪਰ ਜਿਹੜਾ ਲੁੱਟਿਆ ਸੀ ਗੁੱਡਾ। ਦਿਖਾਉਂਦੇ ਤੁਹਾਨੂੰ ਗਾਇਸ। ਗੁੱਡਾ ਕਿੱਥੇ ਸੀ?
ਪਿੱਛੇ ਮੇਰਾ ਪਿੱਛੇ ਵੜ।
ਜਾ ਗੁੱਡੇ ਦੀ ਲਾਲਚ ਬੁਰੀ ਬਲਾ ਵਾ, ਤਾਈਓ ਆਂਦੇ ਆ। ਗਿੱਲਾ ਹੋ ਗਿਆ ਨਾ ਹੁਣ। ਉਹ ਵੀ ਗੁੱਡਾ ਸੁੱਟ ਆਇਆ ਉੱਥੇ, ਗਿੱਲਾ ਹੋ ਗਿਆ ਇਹ। ਅੱਛਾ ਹੋ ਗਈ ਤੇ ਹੁਣ ਉੱਥੇ ਆ ਗਿਆ। ਵੇਖ ਲਓ ਮਤਰੋ, ਮਾਹੌਲ ਚਾਲ ਚੈੱਕ ਕਰੋ। ਇੱਕ ਆ ਚੱਲ ਹੁਣ ਅੰਦਰ ਚੱਲ ਜਾ ਭਰਾਵਾ, ਟੀਵੀ ਟੂਵੀ ਵੇਖ ਜਾ ਕੇ।
ਦੇਣਾ।
ਬਸ ਕਰ, ਉਹਨਾਂ ਧਿਆਨ ਰੱਖ।
ਨਵੀ ਉਹ ਕਾਲਾ ਗੁੱਡਾ ਵੱਟੋ ਵੱਟ ਪਿਆ ਈ।
ਕਿੱਥੇ ਆ? ਉਹ ਵੇਲਾ ਕਿੱਥੇ ਆ? ਤੇ ਮੈਂ ਕਿਹੜਾ ਕਿਆ ਹੁੰਦਾ।
ਆਇਆ ਭਰਾਵਾ ਭਰਾਵਾ।
ਵਲੋਗ ਦੋਵਾਂ ਵਿੱਚ ਬਣਾ ਲਈ।
ਆਇਆ ਫਿਰ ਚੱਲ ਜਾਂਦੇ, ਅੰਕਲ ਚੱਲ ਗਏ, ਆਇਆ ਚੱਲੀਏ। ਗੁੱਡਾ ਲੁੱਟਣ ਚੱਲੇ ਮਿੱਤਰੋ। ਦੋ ਡਿੱਗੇ ਨਾ, ਦੋ ਦੋ ਡਿੱਗੇ ਆ।
ਹਾਂ, ਦੋ ਦੋ ਲਾਗੇ ਡਿੱਗਿਆ, ਆਪਾਂ ਫੜ ਲਿਆ ਜੇ ਕੋਥੇ।
ਅੰਕਲ ਨਾ ਨਾ ਆਏ ਪਰ ਬਾਹਰ। ਉਹ ਕੁੱਤਾ ਖੁੱਲਾ ਹੀ ਲੈ, ਵੇਖ ਲਾ ਖੁੱਲਾ ਹੀ।
ਪਤਾ ਨਹੀਂ ਬੰਨਿਆ ਚੈਨ ਨਾਲ। ਗੁੱਡੀ ਦਾ ਬੰਨਿਆ ਹੀ ਚੈਨ ਨਾਲ, ਚੈਨ ਨਾਲ।
ਚੱਕੋ ਮਿੱਤਰੋ, ਉਹ ਵੇਲਾ ਖੁੱਲਾ ਨਾ,
ਉਹ ਵੇਲਾ। ਆ ਖੋਲਣ ਦਿਆ ਈ ਹੁਣ, ਖੋਲਣ ਦਿਆ ਈ।
ਖੋਲ ਗਿਆ ਈ। ਹੁਣ ਕਾਹਤੋਂ ਡਰਦਾ ਵਾ?
ਓਏ ਪਿੱਛੇ ਪੇਚਾ ਪੈਣ ਦੇ ਓਏ।
ਉਹ ਗਿਆ ਹੀ ਸਾਲਿਆ। ਲੈ ਹਾਂ ਦੀ ਕਿੱਧਰ ਹੋ ਗਿਆ ਵਾ? ਇੱਕ ਹੈਰੀ ਮਤਰੋ, ਇੱਕ ਹੈਰੀ ਹੈ। ਪਵਨ ਨੀ ਨਾ ਹੈਗਾ, ਹੁਣ ਤਾਂਹੀਓ ਫਿਰ ਭੱਜੇ ਫਿਰਦੇ ਆ। ਉਹਨੇ ਨੇ ਵੜਨ ਨਹੀਂ ਦੇਣਾ ਪੈਲੀ ਨਾ। ਉਹਦਾ ਡੈਡੀ ਹੈਗਾ, ਪਿੱਛੇ ਪੈਣ ਦੇ ਉੱਤੇ ਸਿੱਧੇ ਤਿੰਨੇ ਜਾਣੇ ਵੜ ਗਏ। ਲੈ ਜਾ, ਚੱਲ ਜਾ, ਚੱਲ ਜਾ ਤੂੰ ਵੀ। ਪਹਿਲੀ ਗੱਲ ਜਾਈ ਨਾ ਵੀਰ ਤੂੰ। ਵੇਖ ਲਾ ਕੁੱਤੇ ਖੁੱਲੇ ਹੀ ਚਲ ਗਈ ਉਹ। ਲੁੱਟਿਆ ਮਿੱਤਰੋ ਗਿਆ ਨਹੀਂ ਆ, ਉਹਨੇ ਲੁੱਟ ਲਿਆ, ਪਲਕ ਨੇ ਲੁੱਟ ਲਿਆ ਏ। ਦੱਬ ਖੜੱਬਾ ਜਿਹਾ ਗੁੱਡਾ ਫੇਰ ਪੇਚੇ ਪੈਂਦੇ ਆ, ਜਾਊਗਾ ਹੀ ਫੇਰ ਲੁੱਟਣਾ। ਆ ਵੀ ਚਲ ਗਿਆ ਜੇ, ਅਰਸ਼ ਨੇ ਵੀ ਵੇਖਿਆ ਆ ਜਾਣਾ। ਉਹ ਚਲ ਗਏ ਮਿੱਤਰੋ ਗੁੱਡੀ ਲੁੱਟਣ। ਫੋਨ ਵੀ ਬਸ ਡੈੱਡ ਹੋਣ ਹੀ ਵਾਲਾ ਵਾ, 4% ਬੈਟਰੀ ਰਹਿ ਗਈ ਆ ਤੇ ਐਡਿਟ ਕਰਕੇ ਵਲੌਗ ਤੁਹਾਡੇ ਕੋਲ ਆ ਜਾਊਗਾ। ਅੱਜ ਦਾ ਵਲੌਗ ਇੰਨਾ ਹੀ। Thank you vlog ਦੇਖਣ ਲਈ, ਰੱਬ ਰਾਖਾ।